ਹਾਂਜੀ ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। P S K Media Group ਤੇ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਕਰਦੇ ਔਰ ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ ਪਰਮਜੀਤ ਸਿੰਘ ਖੋਸਲਾ ਤੁਹਾਨੂੰ ਬਹੁਤ-ਬਹੁਤ ਜੀ ਆਇਆਂ ਆਖਣਾ। ਆ ਵੀਡੀਓ ਤੁਸੀਂ ਦੇਖੀ ਹੋਏਗੀ, ਦੋ ਤਿੰਨ ਦਿਨ ਤੋਂ ਬਹੁਤ ਵਾਇਰਲ ਹੋਈ ਪਈ ਹੈ, ਅੱਗ ਵਾਂਗ ਇਹ ਫੈਲੀ ਹੋਈ ਹੈ ਸਾਰੇ ਸੋਸ਼ਲ ਮੀਡੀਆ ਤੇ। ਔਰ ਵੀਡੀਓ ਪਾਉਣ ਵਾਲਿਆਂ ਨੇ ਰੀਝਾਂ ਲਾਈਆਂ ਨੇ, ਥੰਬਨੇਲ ਬਣਾ ਬਣਾ ਕੇ ਰੀਝਾਂ ਲਾਈਆਂ ਹੋਈਆਂ ਨੇ ਆਪਣੀਆਂ, ਪਰ ਇਸ ਵੀਡੀਓ ਦਾ ਸੱਚ ਸਾਰਾ ਸਾਹਮਣੇ ਆ ਗਿਆ। ਪੂਰਾ ਸੱਚ ਤੁਹਾਡੇ ਸਾਹਮਣੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮੈਂ ਅਲੱਗ-ਅਲੱਗ ਕਰਕੇ ਤੁਹਾਨੂੰ ਦਿਖਾਵਾਂਗਾ। ਇਸ ਤੋਂ ਪਹਿਲਾਂ ਕਿ ਸਾਰੀ ਸੱਚਾਈ ਵੱਲ ਚੱਲੀਏ, ਤੁਸੀਂ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੇ ਅਜੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ, ਔਰ ਜੇਕਰ ਇਸੇ ਵੀਡੀਓ ਨੂੰ YouTube channel ਤੇ ਦੇਖ ਰਹੇ ਹੋ ਤੇ ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੋ ਇਸ ਵੀਡੀਓ ਨੂੰ ਲੋਕਾਂ ਨੇ ਥੰਬਨੇਲ ਕੀ ਕੀ ਬਣਾ ਕੇ ਪਾਏ ਕਿ ਤੁਸੀਂ ਪੜ੍ਹ ਹੀ ਰਹੇ ਹੋ, ਨਾਲੋਂ ਨਾਲ ਦੇਖ ਲਿਓ। ਬਜ਼ੁਰਗ ਬੰਦੇ ਨਾਲ ਜਵਾਨ ਕੁੜੀ ਦਾ ਕਰ ਦਿੱਤਾ ਵਿਆਹ। ਠੀਕ ਹੈ ਜੀ, ਆ ਜਾਓ ਅਗਲਾ ਥੰਬਨੇਲ ਤੁਹਾਨੂੰ ਦਿਖਾਉਣੇ। ਦਿਓ ਵਿਚਾਰ, ਇੱਕ ਤਰ੍ਹਾਂ ਨੂੰ ਵਿਚਾਰ ਚਾਹੀਦੇ ਨੇ, ਫਿਲਾਸਫਰ ਬੜੇ ਵੱਡੇ ਨੇ ਨਾ ਅੱਜ ਕੱਲ੍ਹ। ਜਿਹਦੇ ਕੋਲ ਸਮਾਰਟਫੋਨ ਆ ਨਾ, ਉਹ ਕਹਿੰਦਾ ਮੇਰੇ ਵਰਗਾ ਕੋਈ ਪੱਤਰਕਾਰ ਹੀ ਨਹੀਂਗਾ ਤੇ ਮੇਰੇ ਵਰਗਾ ਕੋਈ ਫਿਲਾਸਫਰ ਹੀ ਨਹੀਂ ਹੈਗਾ। ਇਹ ਲੋਕਾਂ ਦੀ ਅੱਜ ਕੱਲ੍ਹ ਝੂਠੀ ਤੇ ਮੂਠੀ ਸੋਚ ਹੈਗੀ ਆ। ਦੇਖੋ ਜੀ, ਪੜ੍ਹੋ, ਬੁੱਢੇ ਆਦਮੀ ਨਾਲ ਜਵਾਨ ਕੁੜੀ ਕੁੜੀ ਵਿਆਹਤੀ, ਕੀ ਬਣੂ ਦੁਨੀਆ ਦਾ? ਤਾਂ ਤੁਹਾਡਾ ਕੀ ਬਣੂਗਾ, ਪਹਿਲਾਂ ਆਪਣੇ ਬਾਰੇ ਸੋਚਿਓ। ਅਗਲਾ ਥੰਬਨੇਲ ਵੀ ਦੇਖ ਲਓ ਜੀ ਇੱਕ ਹੋਰ। ਕਹਿੰਦਾ ਬੁੱਢੇ ਆਦਮੀ ਨਾਲ ਪਰਿਵਾਰ ਨੇ ਨੌਜਵਾਨ ਕੁੜੀ ਦਾ ਕਰਤਾ ਵਿਆਹ, ਵਿਦੇਸ਼ ਜਾਣ ਦਾ ਚੱਕਰ, ਵਿਦੇਸ਼ ਜਾਣ ਦਾ ਚੱਕਰ। ਕਿਆ ਬਾਤ ਹੈ ਤੁਹਾਡੀ ਸੋਚ ਦੀ। ਲਓ ਜੀ, ਇਹ ਵੀਡੀਓ ਬਹੁਤ ਵਾਇਰਲ ਹੋਈ, ਪਰ ਸੱਚ ਇਹਦਾ ਕੁਝ ਹੋਰ ਹੈ। ਕਹਿੰਦੇ ਕਿ ਬੁੱਢੇ ਨਾਲ ਕੁੜੀ ਵਿਆਹ ਦਿੱਤੀ। ਬੰਦਾ ਹੈਗਾ ਜੀ, ਮੈਂ ਨਹੀਂ ਕਹਿੰਦਾ ਕਿ ਬੰਦਾ ਬਹੁਤ ਜਵਾਨ ਆ, ਪਰ ਦੋਨਾਂ ਦੀ ਉਮਰ ਤਕਰੀਬਨ ਤਕਰੀਬਨ ਸੇਮ ਆ। ਬੰਦਾ ਹੈ ਜੀ ਪੰਤਾਲੀ ਸਾਲ ਦਾ ਤੇ ਲੇਡੀ ਹੈਗੀ ਆ ਬਤਾਲੀ ਸਾਲ ਦੀ। ਤਿੰਨ ਚਾਰ ਸਾਲ ਦਾ ਫਰਕ ਆ ਦੋਨਾਂ ਦੀ ਉਮਰ ਦੇ ਵਿੱਚ। ਸਭ ਤੋਂ ਪਹਿਲਾਂ ਤੇ ਇਹ ਕਲੀਅਰ ਕਰਤਾ। ਮੈਂ ਸਰਟੀਫਿਕੇਟ ਨਹੀਂ ਦਿਖਾਉਣੇ ਚਾਹੁੰਦਾ, ਕਿਸੇ ਦੀ ਪਰਸਨਲ ਆਇਡੈਂਟੀਟੀ ਹੁੰਦੀ ਹੈ, I don't want to show on screen, ਪਰ ਉਹਨਾਂ ਨੇ ਮੈਨੂੰ ਸਾਰਾ ਕੁਝ ਭੇਜ ਦਿੱਤਾ। ਅਸਲ ਵਿੱਚ ਇਸ ਜੋੜੀ ਨੇ ਅੱਜ ਮੇਰੇ ਨਾਲ ਸੰਪਰਕ ਕੀਤਾ। ਇੱਥੇ ਦੁਪਹਿਰ ਦੁਪਹਿਰ ਸੀ, ਹੁਣ ਸਾਡੇ ਇਸ ਵੇਲੇ ਰਾਤ ਪਈ ਹੋਈ ਹੈ ਤੇ ਰਾਤ ਦੇ ਸਾਡੇ ਸਟੂਡੀਓ ਦੇ ਵਿੱਚ ਸਾਢੇ ਕੁ ਨੌ ਹੋਏ ਨੇ ਤੇ ਦੁਪਹਿਰੇ ਅੱਜ ਇਹਨਾਂ ਦੀ ਕਾਲ ਆਈ, ਸੰਪਰਕ ਕੀਤਾ ਇਹਨਾਂ ਨੇ। ਬੜਾ ਬੜਾ ਪਰੇਸ਼ਾਨ ਸਨ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕੁੜੀ ਦਾ ਵੀ ਪਰਿਵਾਰ ਆ, ਮੁੰਡੇ ਦਾ ਵੀ ਪਰਿਵਾਰ ਆ, ਤੇ ਜੋ ਜੋ ਗੱਲਾਂ ਲਿਖ ਕੇ ਇਹਨਾਂ ਨੇ ਥੰਬਨੇਲ ਬਣਾ ਬਣਾ ਕੇ ਪਾਏ ਨੇ, ਤੇ ਤੁਸੀਂ ਆਪ ਮੁਹਾਰੇ ਸੋਚਦੇ ਹੋ ਕਿਸੇ ਦਿਲ ਤੇ ਕੀ ਬੀਤਦੀ ਹੋਏਗੀ। ਔਰ ਹੁਣ ਦੱਸਦੇ ਆ ਕਿ ਇਸ ਜੋੜੀ ਨੇ ਦੋਨੇ ਹੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਤੇ ਵਿਆਹ ਕੀਤਾ ਦੋਨਾਂ ਨੇ, ਹਨਾ। ਬੰਦੇ ਦੀ ਕੋਈ ਫੈਮਿਲੀ ਪ੍ਰੋਬਲਮ ਸੀਗੀ, ਅਲੱਗ ਹੋ ਗਿਆ। ਮੈਂ ਕਹਿੰਦਾ ਚੰਗਾ ਆ, ਕੋਈ ਪ੍ਰੋਬਲਮ ਹੈਗੀਆਂ, ਸੁਲ੍ਹਾ ਸਫਾਈ ਨਾਲ ਅਲੱਗ ਹੋ ਜਾਓ। ਜੇ ਤੁਹਾਡਾ ਦਿਲ ਕਰਦਾ ਆ, ਪਾਰਟਨਰ ਤੋਂ ਕੋਈ ਮਿਲਦਾ ਹੋਰ, ਕਰੋ ਵਿਆਹ, ਜੀ ਸਦਕੇ ਕਰੋ, ਪਰ ਪਰਮਾਨੈਂਟ ਪੱਕੇ ਤੌਰ ਤੇ ਵਿਆਹ ਕਰੋ। ਇਹ ਨਹੀਂ ਕਿ ਬਿਨਾਂ ਵਿਆਹ ਤੋਂ ਤੁਸੀਂ ਰਹੀ ਜਾਓ, ਇਹ ਸਾਡਾ ਕਲਚਰ ਨਹੀਂ ਹੈ। ਔਰ ਇਹਨਾਂ ਨੇ ਬਕਾਇਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੱਤ ਫੇਰੇ ਲਏ ਹੋਏ ਨੇ। ਔਰ ਕੁੜੀ ਦਾ ਵੀ ਕੋਈ ਆਪਣਾ ਇਹਨਾਂ ਦਾ ਫੈਮਿਲੀ ਦੀ ਪ੍ਰੋਬਲਮ ਸੀਗੀ, ਅਲੱਗ ਹੋਏ ਪਏ ਨੇ ਤੇ ਇਹਨਾਂ ਨੇ ਵੀ ਤਲਾਕ ਕਰਕੇ ਬਕਾਇਦਾ ਤਲਾਕ ਕਰਾਏ ਨੇ ਪਹਿਲੇ ਵਿਆਹਾਂ ਦੇ, ਤੇ ਬਕਾਇਦਾ ਫਿਰ ਆਫੀਸ਼ੀਅਲੀ ਵੀ ਤੇ ਸਾਡੇ ਸੱਭਿਆਚਾਰ ਦੇ ਹਿਸਾਬ ਨਾਲ ਵੀ, ਸਾਡੀ ਕਮਿਊਨਿਟੀ ਦੇ ਹਿਸਾਬ ਨਾਲ ਵੀ ਬਕਾਇਦਾ ਵਿਆਹ ਕਰਾਇਆ ਇਹਨਾਂ ਨੇ। ਫਿਰ ਦੱਸੋ ਗਲਤੀ ਕਿੱਥੇ ਆ? ਫਿਰ ਇਹ ਤਾਂ ਸਵੇਰੇ ਸੁੱਤੇ ਉੱਠ ਕੇ ਨਾ ਜਿਹੜੇ ਇਦਾਂ ਦੀਆਂ ਰੀਲਾਂ ਪਾਉਣ ਵਾਲੇ ਆ, ਜਿਹਨਾਂ ਨੇ ਬੈਕ ਤੇ ਆਵਾਜ਼ ਆਪਣੀ ਕੀਤੀ ਹੁੰਦੀ ਹੈ ਨਾ, ਡੱਬ ਕੀਤੀ ਹੁੰਦੀ ਆਵਾਜ਼, ਜਿਹਨੂੰ ਵੌਇਸ ਓਵਰ ਸ਼ਾਇਦ ਕਹਿੰਦੇ ਨੇ, ਤੇ ਇਹ ਤਾਂ ਸੁੱਤੇ ਉੱਠਦੇ ਨਾ ਬਸ ਅੱਖਾਂ ਉੱਖਾਂ ਵੀ ਨਹੀਂ ਮਲਦੇ, ਬਸ ਉੱਦਾਂ ਹੀ ਉੱਠਦੇ ਉੱਠਦੇ ਬਸ ਸੱਚੇ ਪਾਤਸ਼ਾਹ ਵਾਹਿਗੁਰੂ ਕੋਈ ਮਸਾਲਾ ਮਿਲ ਜਾਵੇ ਤੇ ਸਾਡੇ ਪੈਸੇ ਬਣ, ਸਾਡੇ ਵਿਊ ਆਉਣ। ਇਹਨਾਂ ਨੂੰ ਕਿਸੇ ਦੀ ਲਾਈਫ ਨਾਲ ਕੋਈ ਮਤਲਬ ਨਹੀਂਗਾ। ਗੱਲ ਦੇਖੋ, ਘੋਖ ਕਰੋ। ਮੈਂ ਵੀ ਗੱਲਾਂ ਕਰਦਾ, ਤੁਹਾਨੂੰ ਪਤਾ ਮੈਂ ਬਹੁਤ ਸਾਰੇ ਸੱਚ ਅੱਗੇ ਲੈ ਕੇ ਆਉਣਾ, ਜੋਤੀ ਨੂਰਾਂ ਹੋਣਾਂ ਦੀ ਵੀ ਗੱਲ ਕੀਤੀ, ਪਰ ਮੈਂ ਤੱਥਾਂ ਤੇ ਗੱਲ ਕਰਦਾ। ਜਦੋਂ ਪ੍ਰੋਪਰ ਮੇਰੇ ਕੋਲ ਉਹਦੀਆਂ ਆਡੀਓ ਹੁੰਦੀਆਂ ਨੇ, ਫੋਟੋ ਹੁੰਦੀਆਂ ਨੇ, ਸਰਟੀਫਿਕੇਟਸ ਤੱਕ ਹੁੰਦੇ ਨੇ, ਫਿਰ ਮੈਂ ਗੱਲ ਕਰਕੇ ਸਾਰਾ ਕੁਝ ਇਕੱਠਾ ਕਰਕੇ ਫਿਰ ਮੈਂ ਸੀਟ ਤੇ ਬੈਠਦਾ, ਫਿਰ ਮੈਂ ਮਾਈਕ ਲਾਉਣਾ, ਫਿਰ ਆ ਕੈਮਰੇ ਔਨ ਕਰਦਾ, ਲਾਈਟਾਂ ਔਨ ਕਰਦਾ। ਐਵੇਂ ਮੈਂ ਹਵਾ ਵਿੱਚ ਨਹੀਂ ਕਦੇ ਵੀ ਛੱਡਦਾ। ਇਹੀ ਕਾਰਨ ਹੈ ਕਿ ਤੁਸੀਂ ਮੇਰੀਆਂ ਵੀਡੀਓਜ਼ ਦੇ ਨਾਲ ਸਹਿਮਤ ਵੀ ਹੁੰਦੇ ਹੋ, ਪਿਆਰ ਵੀ ਕਰਦੇ ਹੋ ਤੇ ਪਿਆਰੇ ਪਿਆਰੇ ਕਮੈਂਟਸ ਵੀ ਕਰਦੇ ਹੋ, ਬਹੁਤ ਸਾਰੇ ਸ਼ੇਅਰ ਵੀ ਕਰਦੇ ਹੋ। ਪਰ ਇਹ ਲੋਕ ਸਿਰਫ ਔਰ ਸਿਰਫ ਆਪਣੇ ਵਿਊਆਂ ਵਾਸਤੇ ਲੱਗੇ ਰਹਿੰਦੇ ਨੇ ਦਿਨ ਰਾਤ। ਅੱਛਾ, ਇਹਨਾਂ ਨੇ ਥੰਬਨੇਲ ਬਣਾ ਬਣਾ ਪਾ ਦਿੱਤੇ ਤੇ ਜਿਹੜੇ ਕਮੈਂਟਰ ਨੇ ਉਹ ਤੇ ਤੌਬਾ, ਉਹ ਇਹਨਾਂ ਦੇ ਵੀ ਬਾਪ ਆ, ਉਹ ਵੀ ਦੁਆ ਹੀ ਕਰਦੇ ਨੇ ਕਿ ਅੱਜ ਸਾਨੂੰ ਭੜਾਸ ਕੱਢਣ ਦਾ ਮੌਕਾ ਮਿਲੇ, ਕੋਈ ਐਸੀ ਚੀਜ਼ ਮਿਲ ਜਾਵੇ। ਮੈਂ ਪਹਿਲਾਂ ਸੋਚਿਆ ਸੀ ਕਮੈਂਟ ਥੋੜ੍ਹੇ ਜਿਹਾ ਤੁਹਾਨੂੰ ਪੰਜ ਸੱਤ ਦਸ ਪੰਦਰਾਂ ਵੀਹ ਕਮੈਂਟ ਤੁਹਾਨੂੰ ਪੜ੍ਹਾਵਾਂ ਇੱਥੇ ਸਕਰੀਨ ਤੇ ਦਿਖਾ ਕੇ, ਫਿਰ ਮੈਂ ਨਹੀਂ, ਕਿਉਂਕਿ ਕਮੈਂਟ ਬਹੁਤ ਘਟੀਆ ਕਿਸਮ ਦੇ ਕੀਤੇ ਹੋਏ ਨੇ। ਮੈਂ ਕਿਹਾ ਨਹੀਂ ਯਾਰ, ਇਹ ਵੀ ਕਿਸੇ ਦੀ ਧੀ ਹੈ ਵਿਚਾਰੀ, ਸ਼ਾਇਦ ਉਹਨੇ ਪਰੇਸ਼ਾਨੀ 'ਚ ਕਮੈਂਟ ਨਾ ਵੀ ਪੜ੍ਹੇ ਹੋਣ, ਪਰ ਇਹ ਵੀਡੀਓ ਤੋਂ ਉਹਨਾਂ ਨੇ ਦੇਖਣੀ ਕਿਉਂਕਿ ਉਹਨਾਂ ਨੇ ਆਪ ਸੰਪਰਕ ਕੀਤਾ ਮੇਰੇ ਨਾਲ, ਤੇ ਜਿਹੜੇ ਉਹਨਾਂ ਨੇ ਕਮੈਂਟ ਨਹੀਂ ਦੇਖੇ, ਮੈਂ ਨਹੀਂ ਚਾਹੁੰਦਾ ਕੁੜੀ ਅੱਜ ਸਕਰੀਨ ਤੇ ਉਹ ਕਮੈਂਟਾਂ ਨੂੰ ਪੜ੍ਹੇ ਤੇ ਸ਼ਰਮਿੰਦਗੀ ਨਾਲ ਡੁੱਬ ਮਰਨ ਨੂੰ ਦਿਲ ਕਰਦਾ ਹੁੰਦਾ ਹੈ ਨਾ ਜਦੋਂ ਜਿਹੜੇ ਪਰਿਵਾਰਾਂ ਵਾਲੇ ਨੇ। ਅੱਛਾ, ਉਮਰ ਇਹਨਾਂ ਦੀ ਤਿੰਨ ਚਾਰ ਸਾਲ ਦਾ ਫਰਕ ਹੈ। ਇਹ ਨਹੀਂ ਮੈਂ ਕਹਿੰਦਾ ਕਿ ਦੋਨੋਂ ਬਹੁਤ ਪੰਦਰਾਂ ਵੀਹ ਪੱਚੀ ਤੀਹ ਸਾਲ ਦੇ ਜਵਾਨ ਨੇ, ਪਰ ਦੋਨਾਂ ਦੀ ਸੇਮ ਏਜ ਹੈ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਵਾਨ ਕੁੜੀ ਦਾ ਵਿਆਹ ਕਰਤਾ, ਇਹ ਬੰਦਾ ਇੰਨਾ ਵੀ ਬਜ਼ੁਰਗ ਨਹੀਂਗਾ, ਤਰਤਾਲੀ ਚੁਤਾਲੀ ਸਾਲ ਉਮਰ ਕੋਈ ਇਹ ਨਹੀਂ ਕਿ ਬਜ਼ੁਰਗਾਂ ਵਾਲੀ ਉਮਰ ਹੁੰਦੀ ਹੈ, ਜਵਾਨ ਆ ਮੁੰਡਾ। ਪਰ ਇਹਨੂੰ ਐਕਚੁਅਲੀ ਵਾਈਟ ਦਾੜ੍ਹੀ ਰੱਖਣ ਦਾ ਥੋੜ੍ਹਾ ਸ਼ੌਕ ਆ। ਜਿੱਦਾਂ ਮੈਨੂੰ ਵੀ ਤੁਸੀਂ ਤੁਹਾਡੀਆਂ ਤੁਸੀਂ ਮੇਰੀਆਂ ਵੀਡੀਓ ਦੇਖੀਆਂ ਹੋਣਗੀਆਂ, ਮੈਂ ਵੀ ਅੱਜ ਵੀ ਈਵਨ ਮੈਂ ਬਹੁਤਾ ਰੰਗ ਨਹੀਂ ਲਾਉਂਦਾ, ਮੈਨੂੰ ਵੀ ਬੜਾ ਹੀ ਸ਼ੌਕ ਆ ਵਾਈਟ ਦਾੜ੍ਹੀ ਰੱਖਣ ਦਾ। ਮੈਂ ਪਿੱਛੇ ਜਿਹੇ ਪਰਮਾਨੈਂਟ ਤੁਹਾਨੂੰ ਪਤਾ ਦਾੜ੍ਹੀ ਵੀ ਲੰਬੀ ਕਰ ਲਈ ਤੇ ਪੂਰੀ ਵਾਈਟ ਦਾੜ੍ਹੀ ਕਰ ਲਈ ਸੀਗੀ। ਫਿਰ ਬੱਚੇ ਕਹਿੰਦੇ ਡੈਡਾ ਅਜੇ ਥੋੜ੍ਹੇ ਸਾਲ ਨਹੀਂ, ਥੋੜ੍ਹਾ ਜਿਹਾ ਆਪਣੇ ਆਪ ਨੂੰ ਇੱਦਾਂ ਹੀ ਰੱਖੋ, ਮੈਂ ਕਰ ਲਿਆ। ਇਸ ਬੰਦੇ ਨੂੰ ਵੀ ਸ਼ੌਕ ਆ ਦਾੜ੍ਹੀ ਚਿੱਟੀ ਰੱਖਣ ਦਾ। ਅੱਜ ਕੱਲ੍ਹ ਬੜਾ ਟ੍ਰੈਂਡ ਆ ਇਹ, ਇਹ ਇਕੱਲੇ ਨਹੀਂ ਭਰਾ, ਬਹੁਤ ਟ੍ਰੈਂਡ ਆ ਅੱਜ ਕੱਲ੍ਹ। ਬੜੇ ਜਵਾਨ ਮੁੰਡੇ ਦਾੜ੍ਹੀਆਂ ਵਾਈਟ ਆਪ ਵੀ ਕਰਾਉਂਦੇ ਨੇ ਤੇ ਇਹ ਟ੍ਰੈਂਡ ਆ। ਤੇ ਇਸ ਬੰਦੇ ਤੁਹਾਨੂੰ ਦਿਖਾਉਣਾ, ਦੇਖੋ ਆਹ ਦੇਖੋ, ਇਹਨੂੰ ਸ਼ੌਕ ਆ ਮੁੰਡੇ ਨੂੰ। ਦੱਸੋ ਤਾਂ ਭਲਾ ਕੋਈ ਬਜ਼ੁਰਗ ਆ ਇਹ? ਹੁਣ ਤੁਹਾਨੂੰ ਦਿਖਾਉਣਾ ਵੀਡੀਓ ਇਹਨਾਂ ਦੀ, ਆਹ ਹੀ ਜੋੜੀ ਆ, ਦੇਖ ਲਓ ਜਿਹੜੀ ਫੇਰੇ ਲੈ ਰਹੀ ਆ, ਤਾਂ ਆਹ ਉਦੋਂ ਕੁ ਦੀ ਵੀਡੀਓ ਹੈਗੀ ਆ। ਦੇਖੋ, ਆਹ ਦੱਸੋ ਹੁਣ ਇੱਥੇ ਬਜ਼ੁਰਗ ਲੱਗਦਾ ਤੁਹਾਨੂੰ ਬੰਦਾ? ਦੱਸੋ ਕਿੰਨੀ ਸੋਹਣੀ ਜੋੜੀ ਆ ਯਾਰ, ਤੇ ਤੁਸੀਂ ਬੇੜਾ ਗਰਕ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਇਹ ਨਹੀਂ ਪਤਾ ਵੀ ਇਹੋ ਜਿਹੀਆਂ ਤੁਹਾਡੀਆਂ ਕਰਤੂਤਾਂ ਕਰਕੇ ਕੋਈ ਬੰਦਾ ਗਲਤ ਡਿਸੀਜਨ ਵੀ ਲੈ ਸਕਦਾ ਹੈ ਨਾ। ਆਹ ਦੱਸੋ ਕੀ ਕਮੀ ਹੈ ਇਸ ਜੋੜੀ ਦੇ ਵਿੱਚ? ਆਹ ਦੇਖੋ, ਇਹਨੂੰ ਬੰਦੇ ਨੂੰ ਸ਼ੌਕ ਆ, ਬਹੁਤ ਲੋਕਾਂ ਨੂੰ ਅੱਜ ਕੱਲ੍ਹ ਸ਼ੌਕ ਆ। ਕਿੰਨੀ ਪਿਆਰੀ ਜੋੜੀ ਆ, ਦੇਖੋ ਦੇਖੋ, ਆਹ ਦੇਖੋ ਹੋਰ ਦੱਸੋ ਜੀ ਕੀ ਕਮੀ ਹੈ ਇਸ ਜੋੜੀ ਦੇ ਵਿੱਚ? ਗਾਣੇ ਮੈਂ ਪਿੱਛੇ ਆਵਾਜ਼ ਬੰਦ ਕੀਤੀ ਆ because ਤੁਹਾਨੂੰ ਪਤਾ ਕਾਪੀਰਾਈਟ ਆ ਜਾਂਦਾ ਗਾਣਿਆਂ ਦਾ, ਹੈ ਨਾ, ਤੇ ਮੈਂ ਆਡੀਓ ਬੰਦ ਕੀਤੀ ਹੋਈ। ਪਰ ਦੇਖੋ ਤੁਸੀਂ, ਇਹ ਕੋਈ ਵੀਹ ਸਾਲ ਪੁਰਾਣੀਆਂ ਵੀਡੀਓ ਨਹੀਂ ਆ, ਇਹ ਵਿਆਹ ਸਮੇਂ ਦੀਆਂ ਹੀ ਫੋਟੋਆਂ, ਜਦੋਂ ਫੋਟੋ ਸੈਸ਼ਨ ਕਰਦੇ ਨੇ ਜਾਂ ਚਾਅ ਹੁੰਦਾ ਨਵੇਂ ਨਵੇਂ ਵਿਆਹ ਦਾ, ਰੀਲਾਂ ਸ਼ੀਲਾਂ ਬਣਾਉਂਦੇ ਨੇ, ਹੈ ਨਾ। ਤੁਸੀਂ ਦੇਖ ਦੇਖ ਰਹੇ ਹੋ ਸਾਰਾ ਕੁਛ। ਤੇ ਥੰਬਨੇਲ ਤੁਹਾਨੂੰ ਮੈਂ ਇੱਕ ਹੋਰ ਦਿਖਾਉਣਾ ਸੀਗਾ ਸੱਚ, ਆਹ ਵੀ ਦੇਖ ਹੀ ਲਓ ਨਾਲ ਲੱਗਦਾ। ਆਹ ਦੇ ਕਹਿੰਦਾ ਬੁੱਢੇ ਆਦਮੀ ਨਾਲ ਜਵਾਨ ਕੁੜੀ ਦਾ ਵਿਆਹ, ਕੀ ਮਜਬੂਰੀ ਰਹੀ ਹੋਣੀ ਆ ਕੁੜੀ ਦੀ, ਆਪਣੇ ਵਿਚਾਰ ਦਿਓ। ਤੇ ਮਾਮਾ ਤੈਨੂੰ ਬਹੁਤਾ ਹੀ ਕੁੜੀ ਦਾ ਫਿਕਰ ਆ ਤੇ ਤੇ ਫਿਰ ਇਹਨੂੰ ਹੱਥੀਂ ਵਿਆਹੁੰਦਾ। ਜੇ ਤੈਨੂੰ ਬਹੁਤਾ ਹੀ ਫਿਕਰ ਆ ਕੀ ਮਜਬੂਰੀ ਹੋਣੀ ਕੁੜੀ ਦੀ, ਤੇ ਤੂੰ ਫਿਰ ਇਹਨੂੰ ਵਿਆਹੁੰਦਾ ਹੱਥੀਂ। ਕੁੜੀ ਕੋਈ ਇਹ ਨਹੀਂ ਕਿ ਕੁੜੀ, ਮੈਂ ਅਗੇਨ ਦੱਸਦਾ ਕਿ ਦੋਨੇ ਹੀ ਇੰਨੇ ਬਜ਼ੁਰਗ ਨਹੀਂ ਹੈਗੇ। ਆਹ ਦੇਖੋ ਵੀਡੀਓ, ਆਹ ਦੇਖੋ, ਆਹ ਵੀ ਫੋਟੋ ਥੋੜ੍ਹੇ ਕੁ ਸਮੇਂ ਦੀ ਆ, ਦੋ ਚਾਰ ਕੁ ਸਾਲ ਪਹਿਲਾਂ ਦੀ ਫੋਟੋ ਹੈਗੀ ਆ। ਦੱਸੋ ਕੀ ਕਮੀ ਆ ਮੁੰਡੇ ਦੇ ਵਿੱਚ, ਦੱਸੋ। ਆਹ ਦੇਖੋ, ਸੋ ਸਾਰੇ ਲੋਕਾਂ ਨੇ ਇਸ ਵੀਡੀਓ ਨੂੰ ਆਹ ਸ਼ੇਅਰ ਕਰ ਕਰਕੇ ਥੰਬਨੇਲ ਬਣਾ ਬਣਾ ਕੇ ਪਾ ਦਿੱਤਾ। ਤੇ ਕਿਉਂ ਤੁਸੀਂ ਲੋਕ ਆਪਣੇ ਵਿਊ ਬਣਾਉਣ ਵਾਸਤੇ ਲੋਕਾਂ ਨੂੰ ਭੰਡਦੇ ਹੋ? ਜਿਨ੍ਹਾਂ ਨੂੰ ਭੰਡਣ ਦੀ ਲੋੜ ਆ ਜ਼ਰੂਰ ਭੰਡੋ, ਬਹੁਤ ਦੁਨੀਆ ਭੰਡਣ ਵਾਲੀ। ਸੱਚ ਵੀ ਇਹ ਇਹ ਕੋਈ ਇਹ ਆਪਾਂ ਸਿਰਫ ਇਸ ਜੋੜੀ ਦੀ ਗੱਲ ਕਰ ਰਹੇ ਹਾਂ। ਮੈਂ ਇਹ ਨਹੀਂ ਕਹਿੰਦਾ ਕਿ ਇੱਦਾਂ ਨਹੀਂ ਹੁੰਦਾ ਕਿ ਬਜ਼ੁਰਗਾਂ ਦੇ ਨਾਲ ਜਵਾਨ ਕੁੜੀਆਂ ਵਿਆਹ ਕਰਾਉਂਦੀਆਂ, ਬਹੁਤ ਸਾਰੇ ਕੇਸ ਇੱਦਾਂ ਹੋਏ ਨੇ ਔਰ ਗਾਂਹ ਵੀ ਸ਼ਾਇਦ ਹੁੰਦੇ ਰਹਿਣਗੇ। ਮੈਂ ਨਹੀਂ ਕਹਿੰਦਾ ਇੱਦਾਂ ਹੁੰਦਾ ਹੀ ਨਹੀਂਗਾ, ਬੜੇ ਸਾਰੇ ਕੇਸ ਇੱਦਾਂ ਹੋਏ ਨੇ। ਔਰ ਹੁਣ ਤਾਂ ਇਮੀਗ੍ਰੇਸ਼ਨ ਸਿਸਟਮ ਬਦਲ ਗਿਆ, ਪਹਿਲੋਂ ਇੱਦਾਂ ਬਹੁਤ ਹੁੰਦਾ ਸੀਗਾ। ਤੁਸੀਂ ਸਕੇ ਭੈਣ ਭਰਾ ਵਿਆਹ ਕਰਾ ਕੇ ਆਉਂਦੇ ਰਹੇ ਨੇ ਇੱਥੇ ਕੈਨੇਡਾ ਵਿੱਚ, ਮੈਂ ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਸਕੇ ਭੈਣ ਭਰਾ, ਸੋਚ ਕੇ ਦੇਖੋ।
ਰਿਸ਼ਤੇ ਨਾਤੇ ਕਿੱਥੇ ਗਏ ਨੇ? ਔਰ ਚਾਚਿਆਂ ਤਾਇਆਂ ਦੀਆਂ ਲੜਕੀਆਂ, ਮਾਸੀਆਂ, ਫੁੱਫੀਆਂ, ਤਾਈਆਂ, ਕੋਈ ਛੱਡਿਆ ਨਹੀਂ ਅਸੀਂ, ਬਹੁਤ ਕੁਝ ਹੁੰਦਾ ਆ, ਨੋ ਡਾਊਟ। ਪਰ ਆਹ ਵਿਆਹ ਤਾਂ ਬਿਲਕੁਲ ਲੀਗਲ ਆ, ਇਹ ਕੋਈ ਰਿਸ਼ਤੇਦਾਰੀ ਵਿੱਚ ਨਹੀਂਗਾ, ਕੋਈ ਇਦਾਂ ਨਹੀਂ ਕਿ ਬੰਦਾ ਬਜ਼ੁਰਗ ਆ ਤੇ ਕੁੜੀ ਬਹੁਤ ਵੀਹ ਪੱਚੀ ਸਾਲ ਦੀ ਆ ਤੇ ਬੰਦਾ ਪੰਜਾਹ ਸੱਠ ਸਾਲ ਦਾ, ਇਦਾਂ ਨਹੀਂ ਆ। ਇਸ ਜੋੜੀ ਨੇ ਅੱਜ ਬਕਾਇਦਾ ਮੇਰੇ ਨਾਲ ਪੰਦਰਾਂ ਵੀਹ ਮਿੰਟ ਗੱਲ ਕੀਤੀ ਹੈ ਔਰ ਸਾਰੇ ਕੁਝ ਦੱਸਿਆ, ਬੜੇ ਪਰੇਸ਼ਾਨ ਸਨ ਔਰ ਆ ਸਾਰਾ ਕੁਝ ਉਹਨਾਂ ਨੇ ਮੈਨੂੰ ਭੇਜਿਆ ਜਿਹੜਾ ਤੁਹਾਨੂੰ ਦਿਖਾ ਰਿਹਾ ਸਕਰੀਨ ਤੇ। ਤੇ ਤੁਸੀਂ ਆਪ ਦੱਸੋ ਕਿ ਤੁਹਾਨੂੰ ਹੁਣ ਅੱਜ ਮਹਿਸੂਸ ਹੁੰਦਾ ਨਹੀਂ ਹੋਏਗਾ ਕਿ ਦੱਸੋ ਯਾਰ ਕਿੰਨੀ ਪਿਆਰੀ ਜੋੜੀ ਹੈ ਤੇ ਕੀ ਜਲੂਸ ਕੱਢਣ ਦੀ ਕੋਸ਼ਿਸ਼ ਕੀਤੀ ਲੋਕਾਂ ਨੇ। ਸੋ ਮੈਂ ਇਹੀ ਕਹਾਂਗਾ, ਤੁਸੀਂ ਜੀ ਸਦਕੇ ਵੀਡੀਓ ਪਾਓ, ਕਿਉਂਕਿ ਤੁਹਾਡੇ ਕੋਲ ਸਮਾਰਟਫੋਨ ਆ, ਤੁਹਾਨੂੰ ਕਿਹੜਾ ਰੋਕ ਸਕਦਾ? ਤੁਹਾਡਾ ਮਾਂ ਪਿਓ ਨਹੀਂ ਰੋਕ ਸਕਦਾ ਤਾਂ ਅਸੀਂ ਕੌਣ ਹੁੰਨੇ ਆ? ਪਾਓ ਵੀਡੀਓ, ਪਰ ਥੋੜਾ ਜਿਹਾ ਪੇਸ਼ੈਂਸ ਰੱਖਿਆ ਕਰੋ, ਥੋੜੀ ਜਿਹੀ ਖੋਜ ਕਰਿਆ ਕਰੋ ਵੀਡੀਓ ਦੀ। ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ, ਕਿਸੇ ਨਾਲ ਸੰਪਰਕ ਕਰਨਾ ਵੀ ਬੜਾ ਸੌਖਾ। ਉਹਨਾਂ ਦੇ ਵੱਲੋਂ ਮੇਰਾ ਨੰਬਰ ਲੱਭ ਕੇ ਕਰ ਹੀ ਲਿਆ ਸੰਪਰਕ। ਸੋ ਇੰਗਲੈਂਡ ਦੇ ਵਿੱਚ ਨੇ, ਕਿਸੇ ਨੂੰ ਇਮੀਗ੍ਰੇਸ਼ਨ ਦਾ ਲਾਲਚ ਨਹੀਂ ਸੀ, ਕਿਸੇ ਨੂੰ ਜ਼ਮੀਨਾਂ ਜਾਇਦਾਦਾਂ ਦਾ ਲਾਲਚ ਨਹੀਂ ਸੀ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਲਾਲਚ ਨਹੀਂ ਸੀਗਾ, ਕਿਉਂਕਿ ਦੋਨੋਂ ਘਰੋਂ ਸਰਦੇ ਪੁੱਜਦੇ ਨੇ ਦੋਨੋਂ ਹੀ, ਤੇ ਇੰਗਲੈਂਡ ਯੂਕੇ ਦੇ ਬਕਾਇਦਾ ਇਹ ਸਿਟੀਜ਼ਨ ਨੇ ਦੋਨੋਂ, ਤੇ ਇਮੀਗ੍ਰੇਸ਼ਨ ਦਾ ਵੀ ਕੋਈ ਮਸਲਾ ਨਹੀਂ ਸੀਗਾ। ਦੋਨਾਂ ਦੀ ਅੰਡਰਸਟੈਂਡਿੰਗ ਆ। ਉਹ ਕਹਿੰਦੇ ਨਾ, ਜਦ ਮੀਆਂ ਬੀਵੀ ਰਾਜੀ ਤੇ ਕਿਆ ਕਰੇਗਾ ਕਾਜੀ। ਸੋ ਇਸ ਕਰਕੇ ਇਹ ਦੋਨੋਂ ਖੁਸ਼ ਨੇ ਆਪਸ ਵਿੱਚ, ਤੁਸੀਂ ਦੇਖ ਰਹੇ ਹੋ ਕਿੰਨਾ ਪਿਆਰ ਆ ਦੋਨਾਂ ਦਾ। ਫਿਰ ਕਿਉਂ ਲੋਕਾਂ ਦੇ ਢਿੱਡ ਜਿਹਾ ਦੁਖਦੇ ਨੇ? ਹਾਂ, ਜਿਹੜੇ ਵਿਆਹ ਤੋਂ ਬਿਨਾਂ ਇਹ ਰਹਿੰਦੇ ਹੁੰਦੇ, ਦੋਨੇ ਆਪਣੇ ਘਰਦਿਆਂ ਨੂੰ ਛੱਡ ਕੇ ਧੋਖੇ ਦੇ ਦੂ ਕੇ ਆਏ ਹੁੰਦੇ, ਤੇ ਫਿਰ ਮੈਂ ਵੀ ਠੋਕ ਵਜਾ ਕੇ ਗੱਲ ਕਰਦਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹਨਾਂ ਨੇ ਵਿਆਹ ਕੀਤਾ ਹੋਇਆ ਜੀ, ਅਸੀਂ ਕਿੱਦਾਂ ਕਹੀਏ? ਸੋ ਜਿਹੜੇ ਛੋਟੀ ਉਮਰ ਦੀਆਂ ਕੁੜੀਆਂ ਨਾਲ ਵਿਆਹ ਕਰਾਉਂਦੇ ਨੇ, ਉਹ ਵੀ ਅਸੀਂ ਮੈਂ ਵੀ ਵੀਡੀਓ ਦੇਖੀਆਂ, ਇੱਥੇ ਮੇਰੇ ਆਲੇ ਦੁਆਲੇ ਰਹਿੰਦੇ ਨੇ ਲੋਕੀ, ਗੱਲਾਂ ਵੀ ਅਸੀਂ ਕੀਤੀਆਂ ਨੇ ਉਹਨਾਂ ਬਾਰੇ, ਪਰ ਪਹਿਲੋਂ ਘੋਖ ਜ਼ਰੂਰ ਕਰਨੀ ਚਾਹੀਦੀ। ਸੋ ਪਲੀਜ਼ ਇਹ ਜਿਨ੍ਹਾਂ ਨੇ ਵੀਡੀਓ ਪਾਈਆਂ ਹੋਈਆਂ, ਮੈਨੂੰ ਪਤਾ ਮੇਰੇ ਕਹਿਣ ਤੇ ਡਿਲੀਟ ਤੇ ਕਰਨੀਆਂ ਨਹੀਂ, ਪਰ ਅੱਗੇ ਤੋਂ ਹੋਰ ਵੀਡੀਓ ਨਾ ਇਹਨਾਂ ਦੀਆਂ ਸ਼ੇਅਰ ਕਰਿਓ। ਇਹ ਵੀਡੀਓ ਦਿਖਾਉਣ ਦਾ ਮਕਸਦ ਬਸ ਇਹੀ ਹੈ। ਸਤਿ ਸ਼੍ਰੀ ਅਕਾਲ ਤੇ God bless this beautiful couple.